ਸਿਮਰਨ ਨਾ ਕੀਤਾ ਤੇ ਪਸ਼ੂ ਦੀ ਤਰ੍ਹਾਂ ਜੀਵੇਗਾ। ਔਰ ਹੋ ਸਕਦਾ ਹੈ ਕਿਦਰੇ ਮੁੜ ਜਾਏ ਪਸ਼ੂ ਹੀ ਹੋ ਜਾਏ। ਸਿਮਰਨ ਨਾ ਕੀਤਾ ਤੇ ਬੜਾ ਭयंकर ਜ਼ੁਲਮ ਕੀਤਾ। ਹੋ ਸਕਦਾ ਹੈ ਇਹਦਾ ਜਨਮ ਵੀ ਨਾ ਹੋਵੇ ਬਹੁਤ ਲੰਮੇ ਸਮੇਂ ਤੱਕ ਭਟਕੇ ਇਹਨੂੰ ਮਾਂ ਹੀ ਕੋਈ ਨਾ ਮਿਲੇ ਬਹੁਤ ਪਰੇ। ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਗੁਰੂ ਅਰਜਨ ਦੇਵ ਜੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਫਰਮਾਨ ਕਰਦੇ ਨੇ ਕਹੂੰ ਜਛ ਗੰਦਰਬ ਪੁਰਗ ਕਹੂੰ ਵਿਦਿਆਦਰ ਕਹੂੰ ਭੈ ਕਿਨਰ ਪਿਸਾਚ ਕਹੂੰ ਪ੍ਰੇਤ ਏ ਪ੍ਰਭੂ ਤੇਰੀ ਦੁਨੀਆ ਚ ਕਿਦਰੇ ਪ੍ਰੇਤ ਨੇ ਕਿਦਰੇ ਭੂਤ ਨੇ ਕਿਦਰੇ ਪਿਸਾਚ ਨੇ ਜਿਨ੍ਹਾਂ ਦਾ ਜਨਮ ਨਹੀਂ ਭਟਕ ਦੇਣ ਦੇਵਤਿਆਂ ਦਾ ਵੀ ਛੇਤੀ ਜਨਮ ਨਹੀਂ ਬੜਾ ਨਾਮ ਜਪਿਆ ਬੜੀ ਬੰਦਗੀ ਕੀਤੀ ਥੋੜਾ ਜਿਆ ਪੈਂਦਾ ਰਿਹਾ ਸਰੀਰ ਦਾ ਅੰਤ ਹੋ ਗਿਆ ਐਸੇ ਮਨੁੱਖ ਦਾ ਜਲਦੀ ਜਨਮ ਨਹੀਂ ਹੋਵੇਗਾ ਕਿਉਂਕਿ ਜਿਤਨੀ ਪਵਿੱਤਰਤਾ ਉਹਦੇ ਕੋਲ ਹੈ ਜਿਤਨਾ ਗਿਆਨ ਉਹਦੇ ਕੋਲ ਹੈ ਜਿਤਨਾ ਰਸ ਉਹਦੇ ਕੋਲ ਰੱਬੀ ਹੈ ਉਸ ਤਰ੍ਹਾਂ ਦੀ ਕੋਈ ਮਾਂ ਚਾਹੀਦੀ ਹੈ ਹਰ ਮਾਂ ਉਸ ਨੂੰ ਜਨਮ ਨਹੀਂ ਦੇ ਸਕਦੀ ਇਹ ਦੇਵਤੇ ਅਕਸਰ ਗੁਰਦੁਆਰਿਆਂ ਚਾਹੁੰਦੇ ਨੇ ਮੰਦਰਾਂ ਚਾਹੁੰਦੇ ਨੇ ਦਰਗਾਹਾਂ ਚਾਹੁੰਦੇ ਨੇ ਕਿਸੇ ਲੋਕ ਕਿ ਮੈਂ ਤੁਹਾਨੂੰ ਚਸ਼ਮ ਦੀ ਦਵਾਈ ਵਾਕੇ ਜਿਹੇ ਕਿਦਰ ਗੱਲ ਬਣੀ ਤੇ ਦਸਾਂਗੇ ਜੋ ਮੈਂ ਇਸ ਤਰ੍ਹਾਂ ਦੇ ਦੇਖੇ ਰਹੇ ਜਿੱਥੇ ਸਦ ਸੰਗ ਹੋ ਰਿਹਾ ਹੋਵੇ ਰੱਬ ਦਾ ਨਾਮ ਜਪਿਆ ਜਾ ਰਿਹਾ ਹੋਵੇ ਇਹ ਦੇਵਤੇ ਹੁੰਦੇ ਨੇ ਉਹਨਾਂ ਕਰਕੇ ਵਾਈਬ੍ਰੇਸ਼ਨ ਵੀ ਅੱਛੀ ਬਣ ਜਾਂਦੀ ਨਿਰਆਕਾਰ ਸਰੂਪ ਹੈ ਉਹਨਾਂ ਦਾ ਆਵਾਜ਼ ਤੇ ਜਿਹੜਾ ਉਹਨਾਂ ਦੇਵਤਿਆਂ ਨੂੰ ਦੇਖ ਸਕਦਾ ਹੈ ਨਿਰਆਕਾਰ ਨੂੰ ਉਹਨੂੰ ਕਹਿੰਦੇ ਨੇ ਇਹਦੇ ਕੋਲ ਦਿਵ ਦ੍ਰਿਸ਼ਟੀ ਹੈ ਦੇਵ ਦ੍ਰਿਸ਼ਟੀ ਵੇਖਣ ਵਾਲੀ ਦ੍ਰਿਸ਼ਟੀ ਹੈ ਔਰ ਇਸ ਤਰ੍ਹਾਂ ਦੇ ਪਰਛਵੇਂ ਮੈਂ ਦੇਖੇ ਨੇ ਜੋ ਵੇਖ ਸਕਦੇ ਨੇ ਇਸ ਤਰ੍ਹਾਂ ਨਾਲ ਭੂਤ ਪ੍ਰੇਤ ਜੋ ਅਤਿੰਤ ਮਲੇਨ ਇਸ਼ਰਾਬ ਖਾਨਿਆਂ ਚੋਂ ਜਾਂਦੇ ਨੇ ਜੂਵੇ ਖਾਨਿਆਂ ਚੋਂ ਨਰਵੇਸ਼ਿਆ ਲਿਆ ਚੋਂ ਹੁੰਦੇ ਨੇ ਵੀ ਕਿਉਂਕਿ ਇਹਨਾਂ ਦਾ ਰਸ ਉੱਥੇ ਬਣਦਾ ਜਿਤਨੇ ਚਿਰ ਤੱਕ ਇਹਨਾਂ ਦਾ ਜਨਮ ਨਹੀਂ ਆਉਂਦਾ ਇਹ ਮਾੜੀਆਂ ਥਾਵਾਂ ਤੇ ਰਹਿਣਗੇ ਜਿੰਨੇ ਚਿਰ ਤੱਕ ਦੇਵਤਿਆਂ ਦਾ ਜਨਮ ਨਹੀਂ ਆਉਂਦਾ ਇਹ ਮੰਦਰ ਮਸਜਿਦ ਗੁਰਦੁਆਰਿਆਂ ਚ ਰਹਿਣਗੇ ਤੁਹਾਡੇ ਨੇੜੇ ਹੀ ਹੈ ਹਜ਼ੂਰ ਸਾਹਿਬ ਕਮ ਸੇ ਕਮ 15 ਸਾਲ ਤੱਕ ਲੰਗਰ ਦੇ ਹੁਣ ਵੀ ਬਰਾਂਡੇ 'ਚ ਪਿਆ ਇੱਕ ਡਰਮ ਵੱਜਦਾ ਰਿਹਾ ਆਪਣੇ ਆਪ ਬੜੇ ਜ਼ੋਰ ਨਾਲ ਕੋਈ ਸੇਵਾਦਾਰ ਹੋਣਾ ਨਾਮ ਜਪਿਆ ਹੋਣਾ ਸੇਵਾ ਵੀ ਬਹੁਤ ਕੀਤੀ ਹੋਣੀ ਮੁਕਤੀ ਨਹੀਂ ਹੋਈ ਉਹਨੇ ਪਰ ਅੰਦਰ ਮਮਤਾ ਸੇਵਾ ਕਰਨ ਦੀ ਤੁਰੰਦਾ ਉੱਠੇ ਸੀ ਜਦੋਂ ਲੰਗਰ ਖੋਲ ਦਾ ਸਮਾਂ ਹੁੰਦਾ ਸੀ ਉਦੋਂ ਵੀ ਡਰਮ ਵੱਜਦਾ ਸੀ ਮੈਂ ਸੱਚਕਣ ਸਾਹਿਬ ਕਥਾ ਕਰਕੇ ਇਕਦਮ ਚੱਲ ਰਹਿਂਦਾ ਸੀ ਸੁਣਨ ਕਿਉਂਕਿ ਮੈਨੂੰ ਜਦ ਕਿਸੇ ਨੇ ਦੱਸਿਆ ਤਰਕ ਬੁੱਧੀ ਹੋਣ ਕਰਕੇ ਮੈਂ ਮੰਨਦਾ ਨਹੀਂ ਸੀ ਮੈਨੂੰ ਕਹਿਣ ਲੱਗੇ ਫਿਰ ਦੂਰ ਦੀ ਗੱਲ ਥੋੜੀ ਐ ਅੱਜ ਕੀ ਸੱਚਕਣ ਜਾਏ ਉਹਦੇ ਸੁਣ ਲਿਓ 8.5 ਵਜੇ ਕਥਾ ਦੀ ਸਮਾਪਤੀ ਤੋਂ ਬਾਅਦ ਜਦ ਮੈਂ ਚੱਲਣ ਲੱਗਾ ਪੁਜਾਰੀ ਸਾਹਿਬ ਨੇ ਮੇਰੀ ਬਾਹ ਪਕੜ ਲਈ ਵੀ ਗੱਲ ਕੀਤੀ ਕਿਉਂ ਨਸਦੇ ਹੋ ਮੈਂ ਕਹੋ ਕਰੇ ਸ਼ਮਾ ਮੈਂ ਦੇਖਣਾ ਜ਼ਰਾ ਮੈਂ ਆਪਣੀ ਤਸੱਲੀ ਕਰ ਲਵਾਂ ਨਾਲ ਮੇਰੇ ਭਾਈ ਕਲਿਆਣ ਸਿੰਘ ਹੋਰ ਰਾਗੀ ਸਿੰਘ ਅਸੀਂ ਪਹੁੰਚੇ ਉਹਦੇ ਸੰਗਤਾਂ ਪਹਿਲੇ ਦੀਆਂ ਬੈਠੀਆਂ ਹੋਈਆਂ ਸਾਨੂੰ ਸੁਣਨ ਵਾਸਤੇ ਵਾਹ ਕਈ ਵਜ ਪਿਆ 9:30 ਪੌਣੇ 10 ਦੇ ਕਰਿਓ ਹੈਰਾਨਗੀ ਹੋਈ ਮੈਨੂੰ ਔਰ ਬੜਾ ਜ਼ੋਰ ਦਾ ਵਜੇ ਜਿਵੇਂ ਤੋਪ ਦੇ ਧਮਾਕਾ ਫਿਰ ਤੇ ਮੈਂ ਰੋਜ਼ ਜਾਣ ਲੱਗ ਪਿਆ 8 ਦਿਨ ਮੈਂ ਉੱਥੇ ਕਥਾ ਕਰਨੀ ਸੀ ਮੈਂ 8 ਦਿਨ ਗਿਆ ਅਦਕੀ ਜਦ ਮੈਂ ਹੁਣ ਹੋ ਕੇ ਆਇਆ ਹੁਣ ਵਜਣਾ ਬੰਦ ਹੋ ਗਿਆ ਮੈਂ ਕਿ ਜਨਮ ਹੋ ਗਿਆ ਅਦਕਤ ਰਹਿ ਕਿ ਜਿਤਨਾ ਪਵਿੱਤਰ ਸੀ ਉਸ ਤਰ੍ਹਾਂ ਦੀ ਮਾਂ ਮਿਲ ਗਈ ਹੈ ਇਸ ਤਰ੍ਹਾਂ ਦਾ ਸੰਯੋਗ ਬਣ ਗਿਆ ਉਸ ਦਾ ਹੁਣ ਨਹੀਂ ਵੱਜਦਾ ਪਰ ਡਰਮ ਰੱਖਿਆ ਹੋਇਆ ਅਜੇ ਵੀ ਨਿਸ਼ਾਨੀ ਚ ਇਸ ਤਰ੍ਹਾਂ ਦੇ ਦੇਵ ਤੇ ਲੋਕ ਦੇਵਤਾ ਕੇਂਦਰ ਜਿਨ੍ਹਾਂ ਦਾ ਦੀਵਾ ਜਲੇ ਹੋਇਆ ਹੈ ਇਹ ਮੰਦਰ ਮਸਜਿਦ ਗੁਰਦਵਾਰਿਆਂ ਚੋਂ ਦੇਂ ਬਰਗਾਹਾਂ ਚੋਂ ਦੇ ਨੇ ਇਹਨਾਂ ਨੂੰ ਸਕੂਨ ਉੱਥੇ ਮਿਲਦਾ ਹੈ ਉਹ ਜਿਹੜਾ ਪੰਡਾ ਰਹਿੰਦਾ ਹੈ ਉਹ ਅਗਲਾ ਜਨਮ ਹੋ ਕੇ ਉਹ ਪੰਡਾ ਤੈ ਹੋਵੇਗਾ। ਤੋ ਦੇਵਤਿਆਂ ਨੂੰ ਉਡੀਕ ਕਰਨੀ ਪੈਂਦੀ ਹੈ ਜਨਮ ਦੀ ਗੁਰਵਾਣੀ ਕਹਿੰਦੀ ਇਸ ਦੇ ਹੀ ਕੋ ਸਿਮਰੇਂ ਦੇਵ ਦੇਵਤੇ ਕਰਸਤੇ ਨਹੀਂ ਤੇ ਦੇਹੀ ਮਿਲਿਆ। ਮਨੁੱਖ ਹੀ ਮੁਕਤ ਹੋ ਸਕਦੇ ਪਸ਼ੂ ਨਹੀਂ ਹੋ ਸਕਦੇ। ਭੂਤ ਨਹੀਂ ਹੋ ਸਕਦੇ। ਔਰ ਦੇਵਤੇ ਵੀ ਨਹੀਂ ਹੋ ਸਕਦੇ। ਮਨੁੱਖ ਹੋ ਸਕਦਾ ਹੈ। ਇਸ ਵਾਸਤੇ ਬਾਦਰ ਸ਼ਾ ਜ਼ਫਰ ਆਖਰੀ ਮੁਗਲ ਸਮਰਾਟ बड़ा कीमती बोल है उसका बनाया ए जफर खालिक ने कब इंसान से बढ़कर मनुख तो उच्चा हो और कोई भी नहीं है बनाया ख़ालिक ने कब इंसान से बढ़कर मलिक को देव को जिन को परी को हूरे ए को ये सारे मनुख तो थल्ले ने देवते फरिश्ते हूर गिलमां सब थल्ले ने मनुख सब तो अफजल है क्यों ਮਨੁੱਖ ਖੁਦਾ ਹੋਣ ਦੀ ਸੰਭਾਵਨਾ ਰੱਖਦਾ ਹੈ। ਪਸ਼ੂ ਨਹੀਂ ਰੱਖਦੇ। ਦੇਵਤਿਆਂ ਨੂੰ ਵੀ ਮਨੁੱਖ ਬਣਨਾ ਪਏਗਾ, ਬੋਤਾਨ ਨੂੰ ਵੀ ਮਨੁੱਖ ਬਣਨਾ ਪਏਗਾ। ਪਸ਼ੂਆਂ ਨੂੰ ਪ੍ਰਕਿਰਤੀ ਮਨੁੱਖ ਬਣਾ ਹੀ ਰਹੀ ਹੈ। ਮਨੁੱਖ ਹੀ ਐਸਾ ਦੁਆਰ ਹੈ ਕਿ ਪਰਮਾਤਮਾ ਤੱਕ ਪਹੁੰਚ ਸਕਦਾ ਹੈ। ਬਾਕੀ ਨਹੀਂ। ਕਈ ਵਾਰ ਮੈਂ 2-3 ਦਿਨ ਉਂਝ ਵੀ ਰਹਿ ਜਾਂਦਾ ਹਾਂ ਉਹਨਾਂ ਉੱਤੇ। ਮੈਂ ਉਹਨਾਂ ਨੂੰ ਨਹੀਂ ਦੱਸਦਾ ਹੁੰਦਾ ਵੀ ਮੈਂ ਇੱਥੇ ਰਹਿਣਾ ਹੈ, ਕਿ ਅੱਜ ਮੈਂ ਜਾ ਰਿਹਾ ਹਾਂ। ਸਾਰਾ ਇੰਤਜ਼ਾਮ ਕਰ ਲਈਦਾ ਹੈ ਫੇ ਮੈਂ 3-4 ਦਿਨ ਠਹਿਰ ਜਾਣਾ ਜਗਾ ਬੜੀ ਰਮਰੇਕ ਕਥਾ ਦੇ ਦੌਰਾਨ ਇੱਕ ਦਿਨ ਇੱਕ ਸਿੰਘ ਉੱਠ ਕੇ ਆਇਆ ਗੈਨੇ ਬਲਵਿੰਦਰ ਸਿੰਘ ਬੇਖੋਲ ਸੰਗਤ 'ਚ ਬੈਠੇ ਸਨ ਉਹਨਾਂ ਨੂੰ ਕਹਿੰਦਾ ਬਈ ਇਹ ਸਟੇਜ ਦੇ ਉੱਤੇ ਇਹ ਦੋ ਬੰਦੇ ਲੰਬੀਆਂ ਲੰਬੀਆਂ ਦਾੜੀਆਂ ਵਾਲੇ ਕੌਣ ਬੈਠੇ ਨੇ ਬੜੇ ਰੂਹਾਨੀ ਲੱਗਦੇ ਨੇ ਬੜਾ ਪ੍ਰਤਾਪ ਲੱਗਦਾ ਹੈ ਨਾ ਫਿਰ ਗਿਆਨੀ ਬਲਵਿੰਦਰ ਸਿੰਘ ਕਹਿਣ ਲੱਗੇ ਸਟੇਜ ਤੇ ਇਕੱਲੇ ਮਸਜਿਦ ਜੀ ਬੈਠੇ ਨੇ ਕੰਨੇ ਨਹੀਂ ਦੋ ਹੋਰ ਪਿਛੇ ਬੈਠੇ ਨੇ ਦੀਵਾਰ ਦੇ ਨਾਲ ਬੜੇ ਲੰਬੇ ਦਾੜੇ ਗਿਆਨੀ ਬਲਵਿੰਦਰ ਸਿੰਘ ਕਹਿਣ ਲੱਗੇ ਵੀ ਤੂੰ ਆਪਣੀ ਅੱਖਾਂ ਦਾ ਇਲਾਜ ਕਰਾ ਸਟੇਜ ਤੇ ਕੋਈ ਵੀ ਨਹੀਂ ਹੈ ਖੈਰ ਬਾਦ ਵਿੱਚ ਮੈਂ ਗਏ ਨਹੀਂ ਬਲਵਿੰਦਰ ਸਿੰਘ ਨੂੰ ਪੁੱਛਿਆ ਮੈਂ ਕਿ ਸੰਗਤੇ ਚ ਉਚੇਚਾ ਉਠਕੇ ਆਇਆ ਖਲਬਲੀ ਵੀ ਮਚੇ ਤੁਹਾਡੇ ਕੋਲੋਂ ਔਖਾ ਹੋ ਕੇ ਵੀ ਗਿਆ ਕਿਨੇ ਔਖਾ ਹੋ ਕੇ ਤੇ ਜਾਣਾਈ ਸੀ ਮੈਂ ਉਹਨੂੰ ਚਾਰ ਸੁਣਾ ਦਿੱਤੀਆਂ ਆਪਣੀ ਅੱਖਾਂ ਦਾ ਇਲਾਜ ਕਰ ਮੈਂ ਕਿ ਨਹੀਂ ਮੈਨੂੰ ਕੋਈ ਉਹਦੀ ਦ੍ਰਿਸ਼ਟੀ ਵਿੱਚ ਬਾਰੀਕੀ ਦਿਖਾਈ ਦਿੱਤੀ ਕਹਿੰਦੇ ਫਿਰ ਸੁਣਨਾ ਚਾਹਦੇ ਉਹ ਕਹਿੰਦੇ ਸਟੇਜ ਦੇ ਉੱਤੇ ਦੋ ਬੰਦੇ ਬੈਠੇ ਨੇ ਹੁਣ ਮੇਰਾ ਮੂੰਹ ਤੇ ਸੰਗਤ ਦੀ ਤਰਫ ਉਹ ਰਹਿਂਦਾ ਵੀ ਸੱਜਣ ਸਿਆਟਲ ਹੈ ਜਿਹੜੇ ਟਰਸਟੀ ਨੇ ਉਹਨਾਂ ਨੂੰ ਵੀ ਪਤਾ ਚੱਲ ਗਿਆ ਸਰਦਾਰ ਹਰਸ਼ੰਦਰ ਸਿੰਘ ਹੋਰ ਪੰਚਾਰ ਬਈ ਉਹ ਇੰਜ ਕਹਿੰਦਾ ਦੂਜੇ ਦਿਨ ਵੀ ਕਿਹਾ ਤੀਜੇ ਦਿਨ ਵੀ ਕਿਹਾ ਗਨੇ ਬਲਵਿੰਦਰ ਸਿੰਘ ਤੰਗ ਆ ਕੇ ਕਹਿੰਦੇ ਨੇ ਮੈਂ ਹੁਣ ਉੱਥੇ ਹੀ ਬੈਠਣਾ ਜਿੱਥੇ ਤੂੰ ਕਹਿੰਦਾ ਨਾ ਦੋ ਬੈਠ ਦੇਣਾ ਮੈਂ ਉੱਥੇ ਹੀ ਬੈਠਣਾ ਸਟੇਜ ਜਿਸ ਤਰ੍ਹਾਂ ਵੀ ਬਣੀ ਹੈ ਉਹ ਵਿਚਕਾਰ ਧਨ ਗੁਰਵੰਸਾ ਉਹਦਾ ਪ੍ਰਕਾਸ਼ ਆਉਂਦਾ ਇੱਕ ਪਾਸੇ ਰਾਗੀ ਪ੍ਰਚਾਰਕ ਬੈਠ ਕੇ ਕਥਾ ਕੀਰਤਨ ਕਰ ਲੈਣੇ ਦੂਜੇ ਪਾਸੇ ਜਿਹੜੀ ਅੱਧੀ ਸਟੇਜ ਪਣੀ ਹੋਈ ਹੈ ਫਿਰ ਗੁਟਕੇ ਪਏ ਨੇ ਪੌਥੀਆਂ ਪਈਆਂ ਆਉਂਦੀਆਂ ਨੇ ਖੜਾ ਪ੍ਰਸ਼ਾਦ ਦੀ ਦੇਗ ਰੱਖਦੇ ਨੇ ਨ ਉਸੇ ਜਗ੍ਹਾ ਤੇ ਗਾਇਨੇ ਬਲਵਿੰਦਰ ਸਿੰਘ ਬੈਠ ਗਏ ਕਥਾ ਕਰਦੇ ਮੈਨੂੰ ਅਜੇ 15 ਮਿੰਟ ਹੀ ਹੋਏ ਬੜੀ ਬੁਰੀ ਤਰ੍ਹਾਂ गिर ਗਏ ਗਾਇਨੇ ਬਲਵਿੰਦਰ ਸਿੰਘ ਚੀਖ ਵੀ ਨਿਕਲ ਗਈ ਜ਼ਾਰ-ਉ-ਜ਼ਾਰ ਰੋਂਣ ਲੱਗ ਪਏ ਖੰਡੇ ਗਾਇਨੀ ਜੀ ਬੈਠੇ ਨੇ ਮੈਂ ਉਹਨਾਂ ਦੀ ਥਾਂ ਤੇ ਬੈਠ ਗਿਆ ਸੀ ਉਹਨਾਂ ਨੇ ਇੱਕ ਪਾਸੇ ਕੀਤਾ ਇਹਨਾਂ ਨੂੰ ਸੇਹਾਨੋ ਬੈਠਣ ਦੀ ਸਾਡੀ ਜਗ੍ਹਾ ਅਸੀਂ ਰੋਜ਼ ਆਨੇ ਆਏ ਮੇਕਰ ਦਿਖਾਈ ਦਿੱਤੇ ਇਹਨੇ ਕਿਹਾ ਹਾਂ ਹੋਰ ਤੇ ਨਹੀਂ ਕੋਛ ਆ ਕੇ ਗੰਨੇ ਮੈਂ ਕਿ ਦੇਵਤੇ ਨੇ ਮੁਕਤ ਨਹੀਂ ਹੋਏ ਦੇਵਤੇ ਦੋ ਤਰ੍ਹਾਂ ਦੇ ਹੁੰਦੇ ਨੇ ਮੁਕਤ ਆਮੁਕਤ ਜਿਹੜੇ ਮੁਕਤ ਹੋਣ ਵਾਲੇ ਸਨ ਪਰ ਸਰੀਰ ਦਾ ਅੰਤ ਹੋ ਗਿਆ ਏ ਉਹ ਨੇ ਕਿ ਹਿੰਦੂਆਂ ਚ ਵੀ ਹੁੰਦੇ ਨੇ ਮੁਸਲਮਾਨਾਂ ਚ ਵੀ ਆਉਂਦੇ ਨੇ ਸਿੱਖਾਂ ਚ ਵੀ ਆਉਂਦੇ ਨੇ ਥੋੜੇ ਦਿਨੇ ਨਾਲ ਸਾਰੇ ਜਿੰਨੇ ਬੈਠਣ ਨੇ ਮੇਰੇ ਨਾਲ ਇਹ ਸਾਰੇ ਇੱਕ ਕੌਤਕ ਦੇਖ ਕੇ ਆਏ ਇੱਕ ਬੇਬੀ ਸਿੱਖ ਘਰਾਂ ਨੇ ਦੀਏ ਕਿਰਪਾਨ ਪਹਿਨੀ ਹੋਈ ਅੰਮ੍ਰਿਤ ਧਾਰੀ ਉਹ ਲੋਈ ਇਸ ਰੰ ਦੀ ਕੋਈ ਰੋਗ ਪ੍ਰੇਰ ਦੇਈ ਬਈ ਮੈਨੂੰ ਦਰਬਾਰ ਸਾਹਿਬ ਲੈ ਚਲ ਮੱਥਾ ਟੇਕਣਾ ਤੇਰੇ ਨਾਲ ਜਾਣਾ ਹੈ ਦਰਬਾਰ ਸਾਹਿਬ ਮੈਂ ਮੱਥਾ ਟੇਕਣਾ ਪਰ ਉਹ ਮੁਸਲਮਾਨ ਹੈ ਮੈਨੂੰ ਹੈਰਾਨਗੀ ਉਸ ਵਕਤ ਹੋਈ ਜਦੋਂ ਬੀਬੀ ਮੈਨੂੰ ਕੁਰਾਨ ਸ਼ਰੀਫ ਸੁਣਾਉਣ ਲੱਗ ਪਈ ਪੜੇ ਲਿਖੇ ਕੱਖ ਨਹੀਂ ਆ ਅਰਬੀ ਪੰਜਾਬੀ ਵੀ ਡੰਗਦੀ ਨਹੀਂ ਲਿਖ ਪੜ ਸਕਦੀ ਨਾਲ ਦੇ ਜਿਹੜੇ ਸਾਥੀ ਨੇ ਕੁਝ ਅੱਦੇ ਤੇ ਡਰਗਾਹ ਮੈਂ ਕਿ ਕਰੋ ਡਰੋ ਨਾ ਇਹ ਮੁਸਲਮਾਨ ਰੂਹ ਦੇਵਤਾ ਹੈ ਫਰਿਸ਼ਤ ਹੈ ਦਰਬਾਰ ਸਾਹਿਬ ਦੇ ਵਿੱਚ ਭੂਤ ਪ੍ਰੇਤ ਨਹੀਂ ਜਾ ਸਕਦੇ ਫਰਿਸ਼ਤੇ ਜਾ ਸਕਦੇ ਦੇਵਤੇ ਜਾ ਸਕਦਾ ਮੈਂ ਉਹਨੂੰ ਕਿਹਾ ਤੂੰ ਜ਼ੁਹਰ ਦੀ ਨਮਾਜ਼ ਸਾਰੀ ਮੈਨੂੰ ਪੜ੍ਹ ਕੇ ਸੁਣਾ। ਫਤਹਿ ਮੈਨੂੰ ਕੀ ਆਖੇ ਮੇਰਾ ਫਜਰ ਦੀ ਨਮਾਜ਼ ਦੇ ਚ ਸ਼ੌਕ ਹੈ ਜ਼ੁਹਰ ਦੀ ਨਮਾਜ਼ ਦੇ ਚ ਨਹੀਂ। ਅੰਮ੍ਰਿਤ ਵੇਲੇ ਦੀ ਨਮਾਜ਼ ਨੂੰ ਫਜਰ ਦੀ ਨਮਾਜ਼ ਕਹਿੰਦੇ। ਕਹਿੰਦੇ ਮੈਂ ਫਜਰ ਦੀ ਨਮਾਜ਼ ਪੜ੍ਹਦਾ ਸਾਰਾ ਦਿਨ ਇਹ ਹੀ ਪੜ੍ਹਦਾ ਜੰਨਾ ਮੈਂ ਜ਼ੁਹਰ ਦੀ ਸ਼ਾਦੀ ਨਹੀਂ ਪੜ੍ਹਦਾ। ਅਸੀਂ ਜ਼ਿੰਦਗੀ 'ਚ ਬਸ ਅੰਮ੍ਰਿਤ ਵੇਲੇ ਨੂੰ ਹੀ ਮੰਨਦੇ ਆਂ ਅੰਮ੍ਰਿਤ ਵੇਲੇ ਨੂੰ ਫਜਰ ਕਹਿੰਦੇ ਆਂ ਆਪਾਂ ਫਜਰ ਨੂੰ ਹੀ ਮੰਨਦੇ ਤਵੇ ਕਿ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਕਿਉਂ ਆਉਂਦੇ ਕਹਿੰਦੇ ਇੱਕੋ ਹੀ ਤੇ ਦਰ ਹੈ ਜਿੱਥੇ ਮੈਨੂੰ ਚੈਨ ਮਿਲਦਾ ਹੈ ਆਨੰਦ ਮਿਲਦਾ ਫਿਰ ਮੈਂ ਕਿ ਜਦ ਤੂੰ ਬਾਣੀ ਦਾ ਆਨੰਦ ਮਾਣਨ ਵਾਲਾ ਹੈ ਫਿਰ ਭਟਕ ਕਿਉਂ ਰਿਹਾ ਹੈ ਕਹਿੰਦਾ ਕੀ ਕਰਾਂ ਮੁਸਲਮਾਨਾਂ 'ਚ ਕੋਈ ਮਾਂ ਹੀ ਇਸ ਤਰ੍ਹਾਂ ਦੀ ਨਹੀਂ ਮਿਲਦੀ ਮੇਰਾ ਜਨਮ ਹੋਇਆ ਕੀ ਕਰ ਰਗਾ ਹਾਂ ਮੈਂ ਮੁਸਲਮਾਨ ਸੰਸਕਾਰ ਮੇਰੇ ਸਾਰੇ ਪੜ੍ਹੀ ਹੋਈ ਬਾਣੀ ਨਾਸ ਨਹੀਂ ਆਉਂਦੀ ਨਾਲ ਜਾਂਦੀ ਜਿਵੇਂ ਉਹਦੇ ਨਾਲ ਕੁਰਾਨ ਗਈ ਹੋਈ ਹੁ ਤਨ ਤੇ ਕੋਈ ਨਹੀਂ ਰੂਹ ਹੈ ਨਾ ਪਸ਼ੂ ਕੋਲ ਤਨ ਹੈ ਮਨ ਨਹੀਂ ਹੈ ਦੇਵਤੇ ਦੇ ਕੋਲ ਮਨ ਹੈ ਤਨ ਨਹੀਂ ਹੈ ਮਨ ਦੇ ਸਭ ਕੁਝ ਪਿਆ ਸਭ ਕੁਝ ਪਿਆ ਬਾਰ ਬਾਰ ਉਸਨੇ ਮੈਨੂੰ ਫਜਰ ਦੀ ਨਮਾਜ਼ ਸੁਣਾਈ ਔਰ ਆਖਿਆ ਗਏ ਨਹੀਂ ਜੀ ਕਿਉਂਕਿ ਤੁਸੀਂ ਇਸ ਦੀ ਸਟੱਡੀ ਕੀਤੀ ਹੈ ਤਾਂ ਮੈਂ ਤੁਹਾਡੇ ਕੋਲ ਆਇਆ ਮੇਰਾ ਜੀ ਕਰਦਾ ਹੈ ਇੱਥੇ ਮੈਂ ਰੋਜ਼ ਆਇਆ ਕਰਾਂ ਮੈਂ ਕਿਹਾ ਰੋਜ਼ ਆਇਆ ਮੈਂ ਨਾਲ ਦਾਸ ਦਾ ਉੱਥੇ ਟਿਕਾਣਾ ਹੈ ਕਹਿੰਦਾ ਮੇਰਾ ਪਾਠ ਸੁਣਨ ਨੂੰ ਜੀ ਕਰਦਾ ਮੈਂ ਰੋਜ਼ ਆਵਾਂ ਮੈਂ ਕਰਾ ਜਾਇਆ ਕਰ ਕੋਈ ਗੱਲ ਨਹੀਂ ਇੱਕ ਦਿਨ ਦੋ ਸ਼ੀਸ਼ੀਆਂ ਲੈ ਕੇ ਆ ਗਿਆ ਅਤਰ ਦੀਆਂ ਸੈਂਡ ਦੀਆਂ ਪਰਫੂਮ ਕੰਡੇ ਦੇ ਘਰ ਜਾ ਕੇ ਖਿਆਲ ਆਇਆ ਮੈਂ ਖਾਲੀ ਗਿਆ ਐ ਮੇਰੀ ਤਰਫੋਂ ਬੇਟ ਲੈ ਲਓ ਕੰਡੇ ਬਾਜ਼ਾਰ ਦੇ ਵਿੱਚ ਬੜਾ ਘੁੰਮਿਆ ਬੜਾ ਘੁੰਮਿਆ ਇੱਕ ਦੁਕਾਨ ਬੜੀ ਮੁਸ਼ਕਿਲ ਨਾਲ ਖੁੱਲੀ ਮਿਲ ਪੀੜ ਬੜੀ ਸੀ ਉਹਨਾਂ ਦੇ ਐ ਮਿਲੀਆਂ ਨੇ ਲੈ ਲਓ ਮੈਕਾ ਹੋਰ ਵੀ ਅਨੰਦ ਖਨ ਬੜਾ ਦਰਬਾਰ ਸਾਹਿਬ ਦੇ ਤੇ ਹਜ਼ਾਰਾਂ ਹੁੰਦੇ ਰੋਜ਼ ਮੇਰੇ ਜੈਸੇ ਇੱਥੇ ਅਨੰਦ ਹੈ ਇੱਥੇ ਰਸ ਹੈ ਤੋਂ ਔਖੇ ਨਾ ਹੋਣਾ ਜੇ 6.5 ਅਰਬ ਦੇ ਕਰੀਬ ਜ਼ਮੀਨ ਤੇ ਮਨੁੱਖ ਨੇ ਪਰ ਵਾਂ ਖਰਮਾ ਦੇਵਤੇ ਨੇ ਫਰਿਸ਼ਤੇ ਨੇ ਪਰ ਸਿਰਫ ਇਤਨਾ ਨਹੀਂ ਅਰਬਾਂ ਖਰਬਾਂ ਬੂਤ ਵੀ ਹੈਗੇ ਨੇ ਕਈ ਕੋਟ ਬੂਤ ਪ੍ਰੇਤ ਸੂਕਰ ਵਰਗਾ ਇਹ ਗੁਰਦਵਾਰਿਆਂ 'ਚ ਨਹੀਂ ਆਉਂਦੇ ਮੰਦਰਾ 'ਚ ਨਹੀਂ ਆ ਸਕਦੇ ਉਹਨਾਂ ਦੇ ਜਿਹੜੇ ਸੰਸਕਾਰ ਨੇ ਇਥੇ ਤਾਲ ਮਿਲ ਨਹੀਂ ਬੈਠਦੇ ਰੁਕਾਵਟ ਹੈ ਉਹ ਜਾਣਗੇ ਸ਼ਰਾਬਖਾਨਿਆਂ 'ਚ ਉਹ ਜਾਣਗੇ ਜੂਏਖਾਨਿਆਂ 'ਚ ਉਹ ਜਾਣਗੇ ਵੈਸ਼ਿਆਲਿਆਂ 'ਚ ਉਹਨਾਂ ਦਾ ਆਨੰਦ ਰਸ ਜੋ ਉਹਨਾਂ ਕੋਲ ਸੰਸਕਾਰ ਨੇ ਉੱਥੇ ਹੀ ਬਣਦਾ ਹੈ ਇਥੇ ਨਹੀਂ ਜਿੱਥੇ ਭਜਨ ਕੀਰਤਨ ਕਥਾ ਜ਼ਿਆਦਾ ਹੋਵੇ ਉੱਥੇ ਜ਼ਿਆਦਾ ਹੁੰਦੇ ਨੇ ਦਰਬਾਰ ਸਾਹਿਬ ਹਜ਼ੂਰ ਸਾਹਿਬ ਸੇਜਗੰਜ ਸਾਹਿਬ ਐਸੇ ਅਸਥਾਨ ਨੇ ਦੇਵਤਿਆਂ ਨਾਲ ਭਰੇ ਹੀ ਰਹਿੰਦੇ ਨੇ ਇਹ ਵੀ ਨਰਸ ਕਰਾਂ ਫਰਿਸ਼ਤਿਆਂ ਨਾਲ ਭਰੇ ਹੀ ਰਹਿੰਦੇ ਨੇ ਜਿੰਨੇ ਚਿਰ ਤੱਕ ਉਹਨਾਂ ਦਾ ਜਨਮ ਨਹੀਂ ਆਉਂਦਾ ਇਹ ਗੁਰਦੁਆਰਿਆਂ ਮੰਦਰਾਂ ਤੋਂ ਬਿਨਾ ਹੋਰ ਕਿਧਰੇ ਵੀ ਨਹੀਂ ਜਾਣਗੇ ਕਿਧਰੇ ਵੀ ਨਹੀਂ ਜਾਣਗੇ ਗਏ ਬਲਵਿੰਦਰ ਸਿੰਘ ਇਥੇ ਸੂਰਤ ਆ ਰਹੇ ਨੇ ਮੈਨੂੰ ਕਿਹਨੇ ਗਿਆਨੀ ਜੀ ਭਾਵੇਂ ਮੈਨੂੰ ਉਹਨਾਂ ਨੇ ਇੱਕ ਪਾਸੇ ਕੀਤਾ ਤੇ ਮੈਂ ਗਿਰ ਗਿਆ ਪਰ ਉਹਨਾਂ ਦੀ ਛੂ ਨਾਲ ਮੈਨੂੰ ਆਨੰਦ ਬੜਾ ਆਇਆ ਹੈ ਰਸ ਬੜਾ ਆਇਆ ਹੈ ਬਜ਼ੁਰਗ ਨੇ 80 85 ਸਾਲ ਦੇ ਨੇ ਦਾਸ ਨੇ ਕੱਲ ਸੂਰਤ ਜਾਣਾ ਹੈ ਉਹ ਅੱਜ ਸੂਰਤ ਪਹੁੰਚਣਗੇ फिरोना ने उन्हें कओ तक दसे। ਹੁਣ ਮੇਰਾ ਧਿਆਨ ਤੇ ਸੰਗਦੀ ਤਰਫ ਤੇ ਮੈਂ ਕਿ ਗੈਨੇ ਜੀ ਤੁਸੀਂ ਮੇਰੇ ਕੋਲ ਅਰਥ ਸਿਖਦੇ ਰਹੇ ਹੋ, ਪੜ੍ਹਦੇ ਰਹੇ ਹੋ। ਪਰ ਤੁਹਾਡੇ ਕੋਲ ਦਿਵ ਦ੍ਰਿਸ਼ਟੀ ਹੈ। ਸਾਧਨਾ ਤੁਹਾਡੀ ਸਫਲ ਹੋ ਗਈ ਹੈ। ਮਿਹਨਤ ਕੀਤੀ ਹੋਈ ਹੈ। ਇਹ ਅੱਖਾਂ ਦ੍ਰਿਸ਼ਣੋਂ ਦੇਖਦੀਆਂ ਨੇ, ਯਕੀਨ ਜਾਣੋ ਅਦ੍ਰਿਸ਼ਣੋਂ ਵੀ ਦੇਖ ਸਕਦੀਆਂ। ਦੋਇ ਦੋਇ ਲੋਚਨ ਵੇਖਾ ਹਉ ਅਰਬਿਨ ਆਵਰ ਨ ਦੇਖਾ ਤੋ ਹਰੀ ਤੇ ਨਿਰਾਕਾਰ ਹੈ ਕਬੀਰ ਕਹਿੰਦਨ ਆਪਾਂ ਦੇਖ ਰਹੇ ਆਂ ਯਾ ਤੇ ਕਹੋ ਕਬੀਰ ਝੂਠ ਬੋਲਦਾ ਗੁਸਤਾਖੀ ਮਾ ਅਗਰ ਕਬੀਰ ਜੈਸਾ ਸੰਤ ਝੂਠ ਬੋਲਦਾ ਤੋ ਫਿਰ ਦੁਨੀਆ ਚ ਕੋਈ ਸਤਵਾਦੀ ਨਹੀਂ ਹੈ ਹੈਵੀਨੈਸ ਕਰਤੇ ਸਹੀ ਕਹਿ ਰਿਹਾ ਹੈ ਸਹੀ ਕਹਿ ਰਿਹਾ ਹੈ ਤੁੱਕ ਕਬੀਰ ਕੋਲ ਪੁੱਛੀ ਹੈ ਦੇਖ ਰਹੇ ਹੋ ਤੁਸੀਂ ਇਹਦਾ ਸਬੂਤ ਤੁੱਕ ਕਬੀਰ ਕਹਿੰਦੇ ਨੇ ਜੇ ਸਬੂਤ ਨੂੰ ਵੇਖਣ ਦੀ ਇਜਾਜ਼ਤ ਹੈ ਤੇ ਮੇਰੀਆਂ ਫਿਰ ਅੱਖਾਂ ਹੀ ਵੇਖ ਲਓ ਨੈਣ ਰਏ ਰੰਗ ਲਾਈ ਅਬ ਬੇਗਲ ਕਹਿਣ ਨਾ ਜਾਏ ਮੇਰੀ ਅੱਖਾਂ ਹੀ ਵੇਖ ਲਓ ਇਹ ਦੇਵਤਿਆਂ ਨੂੰ ਵੇਖਦੀਆਂ ਨੇ ਕਿ ਬੂਤਾਂ ਨੂੰ ਵੇਖਦੀਆਂ ਨੇ ਇਹ ਪ੍ਰਮਾਤਮਾ ਨੂੰ ਵੇਖਦੀਆਂ ਨੇ ਕਿ ਪਦਾਰਥ ਨੂੰ ਵੇਖਦੀਆਂ ਨੇ ਇਹ ਰੂਪ ਨੂੰ ਵੇਖਦਿਆਂ ਕਿ ਅਰੂਪ ਨੂੰ ਵੇਖਦਿਆਂ ਮੇਰੀ ਅੱਖ ਹੀ ਸਬੂਤ ਹੈ ਜੇ ਤੁਹਾਨੂੰ ਦੇਖਣ ਦੀ ਜਾਚ ਹੈ ਮੈਂ ਹੁਣੇ ਹੀ ਅਰਜ਼ ਕੀਤੀ ਮਨ ਦੀਆਂ ਭਾਵਨਾਵਾਂ ਚਿਹਰੇ ਤੇ ਪ੍ਰਗਟ ਹੁੰਦੀਆਂ ਅੱਖਾਂ ਚ ਪ੍ਰਗਟ ਹੁੰਦੀਆਂ